ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਪੰਜਾਬ ਤੋਂ ਸੰਗਤ ਜਿਹੜੀ ਹੈ ਉਹ ਪਾਕਿਸਤਾਨ ਨਨਕਾਣਾ ਸਾਹਿਬ ਔਰ ਡੇਰਾ ਕਰਤਾਰਪੁਰ ਸਾਹਿਬ, ਵੱਖ ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੀ ਹੈ। ਇੱਥੇ ਜੋ ਅਟਾਰੀ ਬਾਰਡਰ ਹੈ, ਵਾਹਗਾ ਬਾਰਡਰ ਜਿਸ ਨੂੰ ਬੋਲਿਆ ਜਾਂਦਾ ਹੈ, ਤੋ ਇਹਦੇ ਵਿੱਚ ਸਵੇਰ ਤੋਂ ਹੀ ਮਤਲਬ ਕਿ ਲਾਈਨਾਂ ਜਿਹੜੀਆਂ ਤਿੰਨ ਵਜੇ ਤੋਂ ਲੱਗਣੀਆਂ ਚਾਲੂ ਹੋਈਆਂ ਸਨ ਔਰ ਹੁਣ ਇਸ ਵੇਲੇ ਟਾਈਮ ਜਿਹੜਾ ਹੈ ਉਹ ਕੋਈ ਸਾਢੇ ਛੇ, ਪੌਣੇ ਸੱਤ ਵਜੇ ਦਾ ਹੋ ਗਿਆ ਤੇ ਜਿਹਦੇ ਵਿੱਚ ਇਹ ਸੰਗਤਾਂ ਜਿਹੜੀਆਂ ਹਨ ਔਰ ਹਜੇ ਵੀ ਪਹੁੰਚ ਰਹੀਆਂ ਹਨ। ਸੋ ਕਾਫੀ ਦੂਰ ਤੱਕਰ ਜਿਹੜੀ ਇਹ ਲਾਈਨ ਹੈ ਲੱਗੀ ਹੋਈ ਹੈ। ਲੋਕ ਤਿੰਨ ਵਜੇ ਦੇ ਹੀ ਇੱਥੇ ਆ ਕੇ ਇਸ ਫੁੱਟਪਾਥ ਤੇ ਆਪੋ ਆਪਣੇ ਬੈਗ ਲੈ ਕੇ, ਆਪੋ ਆਪਣੇ ਟੈਚੀ ਲੈ ਕੇ ਬੈਠੇ ਹਨ। ਔਰ ਇਹ ਸਾਡਾ ਜਥਾ ਜੀ ਚੌਂ ਜਣਿਆਂ ਦਾ ਜਿਹੜੇ ਅਸੀਂ ਆਏ ਹਾਂ, ਮੇਰੇ ਤੋਂ ਮੇਰਾ ਵੱਡਾ ਭਰਾ ਪ੍ਰੀਤਮ ਸਿੰਘ ਅਤੇ ਨਾਲ ਹੀ ਉਹਨਾਂ ਦੇ ਦੋਸਤ ਹਨ ਆਲਾ ਸਿੰਘ, ਉਹਨਾਂ ਦੀ ਮਾਤਾ ਜੀ। ਔਰ ਇਸ ਤਰ੍ਹਾਂ ਇਹ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਜਿਹੜੇ ਹਨ ਆਏ ਹਨ ਵੀਜ਼ੇ ਲਵਾ ਕੇ ਔਰ ਇਹ ਸਾਰੇ ਹੀ ਗੁਰੂ ਘਰਾਂ ਦੇ ਦਰਸ਼ਨ ਕਰਨ ਵਾਸਤੇ ਚੱਲੇ ਹਨ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਯਾਤਰਾ ਜਿਹੜੀ ਹੈ ਉਹ ਸਫਲਾ ਕਰਨ, ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।